ਵੱਡੇ ਵੱਡੇ ਪੰਥਕ ਆਗੂਆਂ ਦੀ tarn Taran ਜਿਮਨੀ ਚੋਣ ਦੇ ਵਿੱਚ ਫੂਕ ਹਵਾ ਨਿਕਲ ਚੁੱਕੀ ਹੈ। ਅੱਛਾ, ਅੱਜ ਭਵਿੱਖਬਾਣੀ ਕਰ ਦਈਏ, ਕਿਉਂਕਿ 2 ਤਰੀਕ ਹੋ ਗਈ ਅੱਜ ਤੇ ਕੁਝ ਕੁ ਦਿਨ ਬਾਕੀ ਨੇ, ਇੱਕ ਹਫਤਾ, ਇੱਕ ਵੀਕ ਬਾਕੀ ਹੈ। ਭਵਿੱਖਬਾਣੀ ਕੀ ਹੈ? ਅੱਛਾ ਬਈ, ਅਕਾਲੀਆਂ ਨੂੰ ਬੇਨਤੀ ਹੈ ਵੀ ਤੁਹਾਨੂੰ ਗਾਲਾਂ ਕੱਢਣ ਦੀ ਖੁੱਲ੍ਹ ਹੈ, ਮੂਤਪਾਲ ਦੀ ਪਾਰਟੀ ਨੂੰ ਖੁੱਲ੍ਹ ਹੈ, ਮਾਨਦਲੀਆਂ ਨੂੰ ਖੁੱਲ੍ਹ ਹੈ, ਜਿਹੜੇ ਪੰਥਕ ਨੇ ਅਖੌਤੀ ਉਹਨਾਂ ਨੂੰ ਖੁੱਲ੍ਹ ਹੈ, ਇਹ ਗਾਲਾਂ ਕੱਢ ਸਕਦੇ ਆ। ਕਿਉਂਕਿ ਜਿਹੜੀ ਮੈਂ ਭਵਿੱਖਬਾਣੀ ਕਰਨ ਲੱਗਾ, ਉਹ ਭਵਿੱਖਬਾਣੀ ਪੰਡਤਾਂ ਵਾਲੀ ਨਹੀਂ ਹੈਗੀ ਵੀ ਇੱਥੇ ਉਹ ਜਨਮ ਕੁੰਡਲੀ ਰੱਖ ਕੇ ਉਂਗਲ ਰੱਖਣੀ ਆ, 51 ਰੁਪਏ ਰੱਖ ਕੇ, ਉਹ ਨਹੀਂ। ਗਰਾਊਂਡ ਲੈਵਲ ਤੇ ਜਿਹੜੇ ਲੋਕਾਂ ਨੇ ਫੋਨ ਕੀਤੇ ਨੇ ਗਿਆਨੀ ਬੂਟਾ ਸਿੰਘ ਨੂੰ, ਕਿਉਂ ਕੀਤੇ ਨੇ ਫੋਨ? ਕਿਉਂਕਿ ਮੈਂ ਕਹਿਤਾ ਸੀ, ਸਮਝਾਤਾ ਸੀ ਵੀ Tarn Taran ਦੇ ਲੋਕੋ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਹਿਲਾਂ ਖਡੂਰ ਸਾਹਿਬ ਵਾਲਿਆਂ ਨੇ ਤੇ ਫਰੀਦਕੋਟ ਵਾਲਿਆਂ ਨੇ ਕੀ ਕੱਢਿਆ ਇਹਨਾਂ ਨੂੰ ਵੋਟਾਂ ਪਾ ਕੇ, ਮੂਤਪਾਲ ਤੇ ਸਰਬਜੀਤ ਨੂੰ ਜਿਤਾ ਕੇ ਕੀ ਖੱਟਿਆ, ਇਹ ਕਹਿਤਾ ਸੀ। ਤੇ ਜਿਹੜੀ ਗਰਾਊਂਡ ਲੈਵਲ ਤੋਂ ਰਿਪੋਰਟ ਮਿਲੀ ਹੈ ਮੈਨੂੰ, ਇਹ ਮਿਲੀ ਹੈ ਕਿ ਹਰਮੀਤ ਸਿੰਘ ਸੰਧੂ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਘੱਟੋ ਘੱਟ 35 ਤੋਂ 40 ਹਜ਼ਾਰ ਵੋਟ ਦੇ ਨਾਲ ਜਿੱਤਣਗੇ। ਇਹ ਭਵਿੱਖਬਾਣੀ ਹੈ। ਅੱਛਾ ਚਲੋ, ਇਹ ਮੈਨੂੰ ਵੈਸੇ ਕਹਿਣ ਦੀ ਲੋੜ ਨਹੀਂ ਸੀ ਤੇ ਮੈਂ ਤਾਂ ਥੋੜ੍ਹੇ ਜਿਹੇ ਉਹ ਜਿਵੇਂ ਕਹਿੰਦੇ ਵੀ ਕਾਲਜੇ ਜੇ ਫੂਕਣ ਵਾਸਤੇ ਗੱਲ ਕਰਨੀ ਹੁੰਦੀ ਹੈ, ਉਹ ਆਦਤ ਹੈ ਆਪਾਂ ਨੂੰ। ਜਦੋਂ ਕਿਤੇ ਮਨ ਖੁਸ਼ ਹੁੰਦਾ ਹੈ, ਕੌਫੀ ਕੂਫੀ ਪੀਤੀ ਹੁੰਦੀ ਹੈ, ਘਰ ਵਾਲੇ ਕਹਿੰਦੇ ਵੀ ਦੁੱਧ ਵਾਧੂ ਪਿਆ, ਹੋਰ ਬਣਾ ਦਿਓ, ਫਿਰ ਮਨ ਖੁਸ਼ ਹੁੰਦਾ ਵੀ ਅੱਜ ਕੋਈ ਗੱਲ ਕਰੀਏ ਇੱਦਾਂ ਦੀ। ਅੱਛਾ, ਇਹ ਗੱਲ ਮੈਂ ਕਿਉਂ ਕਹੀ ਅੱਜ, ਭਵਿੱਖਬਾਣੀ ਕਿਉਂ ਕੀਤੀ ਹੈ? ਇੱਕ ਤਾਂ ਨੀਟਾ ਉਹ ਕਹੀ ਜਾਂਦਾ ਜੇ ਨਸਲਾਂ ਬਚਾਉਣੀਆਂ ਨੇ ਤਾਂ ਕਿਹਨੂੰ ਵੋਟ ਪਾਉਣੀ ਹੈ? ਉਹ ਜਿਹਨੇ ਸੰਧੂਰ ਦਾ ਪਤਾ ਨਹੀਂ, ਸੂਰੀ ਦਾ ਪਤਾ ਨਹੀਂ, ਕਤਲ ਕੀਤਾ ਸੀ। ਗੱਲ ਬਣੀ ਨਹੀਂ, ਜਾਣੀ ਕਿ ਸਨੀ ਦੇ ਭਰਾ ਨੂੰ ਵੋਟਾਂ ਪਾਉਣੀ ਜੇ ਕਹਿੰਦਾ ਨਸਲਾਂ ਬਚਾਉਣੀਆਂ ਨੇ। ਹੁਣ ਨਸਲਾਂ ਕਿਹਤੋਂ ਬਚਾਉਣੀਆਂ ਨੇ? ਨਸ਼ੇ ਤੋਂ ਬਚਾਉਣੀਆਂ ਨੇ। ਨਸਲਾਂ ਤੇ ਨਸ਼ਾ।
ਮਤਲਬ ਜੇ ਤੁਸੀਂ ਨਸਲਾਂ ਬਚਾਉਣੀਆਂ ਨੇ, ਨਸ਼ੇ ਤੋਂ ਬਚਾਉਣਾ ਹੈ, ਨੀਟਾ ਕਹਿੰਦਾ ਸਨੀ ਦੇ ਭਰਾ ਨੂੰ, ਮਨਦੀਪ ਨੂੰ ਵੋਟਾਂ ਪਾਓ, ਇਹ ਗੱਲ ਕਹੀ ਆ। ਪਰ ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜਿਹੜੇ ਚਿੱਟਾ ਲੈ ਕੇ ਆਏ ਸੀ, ਉਹਨਾਂ ਦੀ ਸਰਕਾਰ ਵਿੱਚ ਤੁਸੀਂ ਰਹੇ, ਬਾਦਲਾਂ ਦੀਆਂ ਚੱਪਲਾਂ ਚੱਟਦੇ ਰਹੇ, ਉਦੋਂ ਬੋਲੇ ਨਹੀਂ ਤੁਸੀਂ। ਉਦੋਂ ਕਿੱਧਰ ਗਈ ਸੀ ਤੁਹਾਡੀ ਇਹ ਦਾਨਸ਼ਮੰਦ ਵਾਲੀ ਅਕਲ, ਜਥੇਦਾਰਾਂ ਵਾਲੀ ਸੋਚ ਉਦੋਂ ਕਿੱਧਰ ਗਈ ਸੀ? ਮਤਲਬ ਹੁਣ ਇਹ ਚੀਕਾਂ ਮਾਰਦੇ ਨੇ, ਜਾਂ ਇਉਂ ਕਹਿ ਲਈਏ ਵੀ ਮਾਨ ਦਲੀਏ ਹੋਣ, ਮੂਤਪਾਲ ਵਾਲੇ ਹੋਣ, ਤੇ ਜਾਂ ਇਹ ਨੀਟੇ ਵਰਗੇ ਹੋਣ, ਬਾਦਲ ਕੇ ਹੋਣ, ਸਭ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਬਸ ਸੁਪਨੇ ਦੇ ਵਿੱਚ ਰਾਤ ਨੂੰ ਕੀ ਭਗਵੰਤ ਮਾਨ, ਭਗਵੰਤ ਮਾਨ, ਬਸ। ਕਈ ਤਾਂ ਹੁਣ ਬਾਦਲ ਬਾਦਲ ਕਹਿਣੋਂ ਹਟ ਗਏ, ਹੁਣ ਭਗਵੰਤ ਮਾਨ, ਭਗਵੰਤ ਮਾਨ, ਹੁਣ ਉਹ ਮਾਲਾ ਫੜੀ ਹੋਈ ਹੈ। ਇਹ ਡਰਨ ਦੀ ਲੋੜ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੁੰਦਾ ਹੈ। ਲੋਕਾਂ ਨੂੰ ਚੰਗੀ ਤਰ੍ਹਾਂ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਚੁੱਕਾ ਹੈ ਵੀ ਪੰਥ ਪੰਥ ਕਰਕੇ ਕਿਵੇਂ ਤੁਸੀਂ ਕੌਮ ਨੂੰ, ਪੰਜਾਬ ਨੂੰ ਬਰਬਾਦ ਕੀਤਾ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਜਿਹੜੇ ਮਨਪ੍ਰੀਤ ਸਿੰਘ ਇਆਲੀ ਨੇ ਆਪਣੀ ਰਾਜਨੀਤੀ ਉਹਨਾਂ ਨੇ ਬਚਾਈ ਹੈ। ਉਹ ਚੁੱਪ ਨੇ, ਉਹ ਦੇਖ ਰਹੇ ਨੇ ਤਮਾਸ਼ਾ। ਇਹਨਾਂ ਡੁੱਬਦਿਆਂ ਨੂੰ, ਇਹਨਾਂ ਚੀਕਾਂ ਪੈਂਦੀਆਂ ਨੂੰ। ਮਨਪ੍ਰੀਤ ਇਆਲੀ ਮੈਂ ਕਹਿੰਦਾ ਵਧੀਆ ਨੇ ਜਿਹੜੇ ਇਹਨਾਂ ਕਤੀੜਾਂ ਤੋਂ ਪਾਸੇ ਰਹਿ ਗਏ ਔਰ ਦੂਰ ਖੜੇ ਤਮਾਸ਼ਾ ਦੇਖ ਰਹੇ ਨੇ, ਜ਼ਿੰਮੇਵਾਰ ਬੰਦੇ ਨੇ। ਪਰ ਲਾਸਟ ਵਿੱਚ ਫਿਰ ਕਹਿ ਦੇਣਾ ਵੀ ਸਭ ਦੀਆਂ ਚੀਕਾਂ ਪੈਂਦੀਆਂ ਨੇ Tarn Taran ਜਿਮਨੀ ਚੋਣ 'ਚ। ਅੱਛਾ, ਹੁਣ ਇਹ ਵੀਡੀਓ ਸੁਣ ਕੇ ਨਾ ਥੱਲੇ ਕਮੈਂਟ ਵੀ ਇਹ ਆਪ ਤਾਂ ਕਰਦੇ ਨਹੀਂ, ਕਰਾਉਂਦੇ ਹੁੰਦੇ ਆ ਵੀ ਫਿਰ ਸਾਡੀ ਜਿਹੜੀ ਆਈਡੀ ਆ ਉਹ ਸ਼ੋਅ ਹੋ ਜਾਂਦੀ ਹੈ ਵੀ ਕਿਹੜਾ ਨੀਲੀ ਪੱਗ ਵਾਲਾ ਬੋਲਦਾ ਹੈ, ਕਿਹੜਾ ਮਾਨ ਦਲੀ ਹੈ, ਕਿਹੜਾ ਮੂਤਪਾਲ ਦਾ ਬੰਦਾ ਹੈ। ਇਹ ਹੋਰਾਂ ਤੋਂ ਕਰਾਉਂਦੇ ਆ, ਫੇਕ ਆਈਡੀਆਂ ਤੋਂ। ਉੱਥੇ ਮਾਂ ਭੈਣ ਧੀ ਭੈਣ ਇੱਕ ਕਰਨੀ ਹੁੰਦੀ ਹੈ, ਉਹਦੀ ਸਾਨੂੰ ਪਰਵਾਹ ਨਹੀਂ। ਪਰ ਤੁਹਾਡੀਆਂ ਜਿਹੜੀਆਂ ਚੀਕਾਂ Tarn Taran ਤੇ ਪੈ ਰਹੀਆਂ ਨੇ, ਉਹਦੀ ਆਵਾਜ਼ ਪੂਰੀ ਦੁਨੀਆ ਵਿੱਚ ਸੁਣ। ਵੇਟ ਕਰੋ, ਕਿੰਨੀ ਹੋ ਗਈ ਹੈ? 2 ਤਰੀਕ ਤਾਂ ਹੋ ਗਈ, ਇੱਕ ਹਫਤਾ, ਇੱਕ ਵੀਕ ਬਾਕੀ ਹੈ, ਸਭ ਕੁਝ ਸਾਫ਼ ਹੋ ਚੁੱਕਾ ਹੈ। ਇਹ ਕੋਈ ਮੇਰੀ ਭਵਿੱਖਬਾਣੀ ਕੋਈ ਪੁਜਾਰੀਵਾਦ ਵਾਲੀ, ਪਖੰਡਵਾਦ ਵਾਲੀ ਨਹੀਂ। ਜਿਹੜੇ ਲੋਕਾਂ ਨੂੰ ਮੈਂ ਫੋਨ ਕੀਤੇ ਸੀ ਜਾਂ ਮੀਡੀਆ ਰਾਹੀਂ ਦੱਸਣ ਦੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਅਖੌਤੀ ਪੰਥਕਾਂ ਤੋਂ ਬਚੋ, ਇਹ ਉਹਨਾਂ ਲੋਕਾਂ ਦੀ ਗਰਾਊਂਡ ਲੈਵਲ ਦੀ ਰਿਪੋਰਟ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹ ਸੱਚਾਈ ਹੈ। ਚਲੋ ਹੁਣ ਇੱਕ ਲਾਸਟ ਗੱਲ ਕਹਿਣੀ ਹੈ।
ਜਿੰਨੇ ਵੀ ਬੰਦੇ ਉੱਥੇ ਨਾ ਜਿਮਨੀ ਚੋਣ ਦੇ ਵਿੱਚ ਇੱਧਰ ਉੱਧਰ ਦੀਆਂ ਮਾਰ ਰਹੇ ਨੇ, ਕੋਈ ਲੱਤ ਫੜ ਲੈਂਦਾ, ਕੋਈ ਬਾਂਹ ਫੜ ਲੈਂਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਹੋ ਕੀ ਰਿਹਾ। ਬਸ ਛੁਰਲੀ ਛੱਡਣੀ ਹੁੰਦੀ ਛੱਡ ਕੇ ਪਾਸੇ। ਆ ਨੀਟਾ ਪਤਾ ਨਹੀਂ ਕਿੱਥੇ ਸੁੱਤਾ ਬੈਠਾ ਪਿਆ ਸੀ ਤੇ ਅੱਜ ਸੁਣਿਆ ਮੈਂ ਆ ਗਿਆ। ਪੱਗ ਵੈਸੇ ਜਿੱਦਾਂ ਦੀ ਮੇਰੇ ਬੰਨੀ ਇਦਾਂ ਦੀ ਬੰਨੀ ਸੀ, ਪਰ ਮੇਰੇ ਵਾਲੀ ਥੋੜ੍ਹੀ ਜਿਹੀ ਗੂੜ੍ਹੀ ਹੈ, ਉਹ ਥੋੜ੍ਹੀ ਫਿੱਕੀ ਬੰਨ੍ਹਦਾ, ਮੈਨੂੰ ਥੋੜ੍ਹੀ ਵਧੀਆ ਬੰਨ੍ਹਣੀ ਆਉਂਦੀ ਹੈ, ਬਸ ਇੰਨਾ ਕੁ ਫਰਕ ਹੈ। ਤੇ ਪਰ ਮੈਂ ਜਬਲੀਆਂ ਨਹੀਂ ਮਾਰਦਾ ਤੇ ਨਾ ਹੀ ਕਦੇ ਮਾਰੀਆਂ ਨੇ, ਨਾ ਮਾਰੀਏ। ਤੇ PhD ਵਾਲੇ ਜਥੇਦਾਰ ਸਾਹਿਬ ਜਬਲੀਆਂ ਮਾਰੀ ਜਾਂਦੇ ਉੱਥੇ, ਜੇ ਨਸਲਾਂ ਬਚਾਉਣੀਆਂ ਨੇ ਤਾਂ ਇਹਨਾਂ ਨੂੰ ਵੋਟ ਪਾ ਦਿਓ। ਤੇ ਹੁਣ ਇਹਨੂੰ ਪੁੱਛੋ ਵੀ ਤੇਰਾ ਅਕਾਲੀ ਦਲ ਕਿੱਥੇ ਹੈ? ਜਾਂ ਫਿਰ ਉਹ ਕਹਾਵਤ ਸੱਚ ਹੋ ਗਈ ਵੀ ਬਿੱਲੀ ਥੈਲਿਓਂ ਬਾਹਰ ਆ ਗਈ। ਸਮਝ ਆ ਜੇ, ਮੈਂ ਤਾਂ ਹੌਲੀ ਹੌਲੀ ਬੋਲਿਆ, ਨਹੀਂ ਤਾਂ ਮੈਂ ਇਕੱਠਾ ਵੀ ਜੋੜ ਵੜਨ ਦਾ ਵੀ ਆ ਗਈ ਬਿੱਲੀ ਥੈਲਿਓਂ ਬਾਹਰ, ਬਿੱਲੀ ਥੈਲਿਓਂ ਬਾਹਰ ਆ ਗਈ। ਕਿੱਥੋਂ ਦੀ ਬਿੱਲੀ ਹੈ ਇਹ? ਦਿੱਲੀ ਦੀ। ਜਦੋਂ ਜਥੇਦਾਰੀ ਤੋਂ ਫਾਰਗ ਕੀਤਾ ਸੀ, ਗਿਆ ਸੀ ਨਾ, ਕਿ ਮੈਂ ਬੱਕਰੀ ਵਾਂਗੂ ਦੰਦ ਕੱਢਦਾ ਸੀ, ਤੇ ਉਹ ਥੈਲੀ ਕਿਹਨੇ ਬਣਾਈ ਸੀ ਤੇ ਉਹ ਥੈਲੀ ਵਿੱਚ ਬਿੱਲੀ ਕਿਹੜੀ ਸੀ, ਕਿਹਨੇ ਬੰਦ ਕੀਤੀ ਸੀ, ਉਹ ਬਾਹਰ ਆ ਗਈ। ਮਤਲਬ ਸਾਰਾ ਜਾਮ ਧਾਮ ਵੀ ਮੌਜੂਦਾ ਸਰਕਾਰ ਦਾ ਬੰਦਾ ਨਾ ਜਿੱਤੇ, ਇਹਨਾਂ ਦਾ ਜ਼ੋਰ ਲੱਗਾ ਪਿਆ ਅੰਦਰ ਖਾਤੇ। ਪਰ ਮੇਰੇ ਕੋਲੇ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਉਹ ਇਹ ਹੈ, ਉਹ ਕਹਿੰਦੇ ਗਿਆਨੀ ਜੀ ਇਹਨਾਂ ਦੇ ਸਭ ਦੇ ਜੁੱਤੀਆਂ ਪੈਣਗੀਆਂ, ਸਭ ਦੇ ਪੈਣਗੀਆਂ, ਇੱਕ ਨਹੀਂ ਬਚਦਾ ਇਹਨਾਂ 'ਚ। ਇਹ ਲਾਸਟ ਹੈ ਜੀ। ਇਦੋਂ ਬਾਅਦ ਜੇ ਕੋਈ ਗੱਲਬਾਤ ਕਰਾਂਗੇ ਨਾ ਤਾਂ ਇਹਨਾਂ ਦੇ ਜੁੱਤੀਆਂ ਫੇਰਨ ਵਾਸਤੇ ਕਰਾਂਗੇ ਵੀ ਜਿੱਤ ਗਏ ਹੁਣ, ਜਿੱਤ ਗਏ ਹੁਣ, ਮੈਂ ਪੁੱਛਾਂਗੇ। ਇਹ ਕਦੋਂ ਕਿਹਾ ਜਾਂਦਾ? ਜਦੋਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ, ਉਦੋਂ ਕਿਹਾ ਜਾਂਦਾ। ਇਹ ਸਾਰੇ ਹੀ ਨੇ ਜੀ, ਸਾਰੇ ਹੀ ਨੇ, ਭਾਵੇਂ ਬਾਦਲ ਕੇ ਹੋਣ, ਕਾਂਗਰਸੀ ਹੋਣ, ਮਾਨਦਲੀਏ ਹੋਣ, ਮੂਤਪਾਲ ਵਾਲੇ ਹੋਣ, ਸਨੀ ਦਾ ਭਰਾ ਹੋਵੇ, ਜਿਹੜੇ ਮਰਜ਼ੀ ਹੋਣ, ਇਹ ਸਾਰੇ ਹੀ ਨੇ। ਬਾਂਦਰਾਂ ਵਾਂਗੂ ਕੋਈ ਗੱਡੀ ਲੈ ਕੇ ਉੱਧਰ ਵੜ ਜਾਂਦਾ, ਕੋਈ ਉੱਧਰ ਵੜ ਜਾਂਦਾ, ਪਤਾ ਨਹੀਂ ਕੋਈ ਘਰੇ ਤਿਆਰੀ ਤੁਰੀ ਨਹੀਂ ਕਰਦੇ, ਬਸ ਜਿਹੜਾ ਆਉਂਦਾ ਮੀਡੀਆ ਵਾਲੇ ਵੀ ਸੋਚਦਾ ਵੀ ਇਹ ਕਿਹੜੀ ਪਾਰਟੀ ਦਾ, ਵੀ ਇਹ 2027 ਚ ਕਿੱਧਰ ਜਾਊਗਾ, ਉਹ ਵੀ ਸੋਚੀ ਜਾਂਦੇ ਵਿਚਾਰੇ। ਉਹ ਜਿਵੇਂ IPL match ਦੇ ਵਿੱਚ ਨਹੀਂ ਹੁੰਦਾ, 15-15 ਦੇ ਟੀਮ, 15-15 ਟੀਮਾਂ ਦੇ ਖਿਡਾਰੀ ਜਿਹੜੇ ਇੱਕ ਟੀਮ 'ਚ ਖੇਡਦੇ ਹੁੰਦੇ ਆ, ਕਈ ਤਾਂ ਕਨਫਿਊਜ਼ ਹੋ ਜਾਂਦੇ ਆ ਵੀ ਬਾਲ ਕਿਹਨੇ ਮਾਰੀ ਹੈ ਤੇ ਛੱਕਾ ਕਿਹਨੇ ਮਾਰਿਆ। ਇਹ ਜਦੋਂ ਨਵਾਂ ਨਵਾਂ ਚੱਲਿਆ ਸੀ ਨਾ IPL, ਉਦੋਂ ਜਿਹੜੇ ਲੋਕ ਦੇਖਦੇ ਵੀ ਇਹ ਕੀ ਹੋਈ ਕੀ ਜਾਂਦਾ, ਇੱਧਰ ਸੰਗਾਕਾਰਾ ਖੜਾ, ਉਧਰ ਅਫਰੀਦੀ ਖੜਾ, ਇੱਧਰ ਸਚਿਨ ਖੜਾ। ਹੁਣ ਉਹ ਮੀਡੀਆ ਵਾਲੇ ਵੀ ਕਨਫਿਊਜ਼ ਨੇ ਵੀ ਇਹ ਕਿਹੜੀ ਪਾਰਟੀ ਦੇ ਨੇ, ਕਿਹਨੂੰ ਜਿਤਾਉਣਗੇ, ਪਤਾ ਕੋਈ ਨਹੀਂ ਲੱਗ ਰਿਹਾ। ਪਰ ਲਾਸਟ ਜਿਹੜੀ ਭਵਿੱਖਬਾਣੀ ਹੈ ਉਹ ਇਹ ਹੈ ਵੀ ਹਰਮੀਤ ਸੰਧੂ ਜਿਹੜੇ ਹੈ ਉਹ 35 ਤੋਂ 40 ਹਜ਼ਾਰ ਵੋਟ ਨਾਲ ਜਿੱਤ ਰਹੇ ਨੇ ਤੇ ਇਹਨਾਂ ਦੀ ਸਭ ਦੀ ਘੁੱਗੀ ਘੈਂ, ਯਾਨੀ ਕਿ ਢਿੰਬਰੀ ਟੈਟ, ਇਹ ਪੁਰਾਣੇ ਜਿਹੇ ਸ਼ਬਦ ਨੇ ਪੰਜਾਬੀ ਦੇ, ਹੋ ਚੁੱਕੀ ਹੈ।